ਅੱਜ ਸਾਡੇ ਅੰਮ੍ਰਿਤਸਰ ਨਾਰਥ ਹਲਕੇ ਦੇ ਵਿੱਚ ਦਸ਼ਮੇਸ਼ ਐਵਨਿਊ ਦੇ ਵਿੱਚ ਅਸੀਂ ਅੱਜ ਮੈਡੀਕਲ ਕੈਂਪ ਲਗਵਾਇਆ। ਅੱਜ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਹੈ। ਇਹ ਕੋਈ ਸੈਲੀਬ੍ਰੇਸ਼ਨ ਨਹੀਂ ਹੈ, ਇਹ ਇੱਕ ਸੇਵਾ ਸੰਕਲਪ ਹੈ ਜਿਹੜਾ ਕਿ ਸਵਸਥ ਭਾਰਤ ਨੂੰ ਲੈ ਕੇ ਹੈਗਾ। ਉਹਨੂੰ ਦੇਖਦੇ ਹੋਏ ਅੱਜ ਪੂਰੇ ਦੇਸ਼ ਦੇ ਵਿੱਚ ਹਰ ਕਨਸਟੀਚੁਐਂਸੀ ਦੇ ਵਿੱਚ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਜਿਹੜੇ ਵੀ ਨਿਰੋਗ ਲੋਕ ਨੇ, ਰੋਗੀ ਨੇ ਜਾਂ ਜੋ ਵੀ ਮਜਬੂਰ ਲੋਕ ਨੇ ਜਿਹੜੇ ਕਿ ਹਸਪਤਾਲਾਂ ਤੱਕ ਨਹੀਂ ਪਹੁੰਚ ਸਕਦੇ ਜਾਂ ਉਹਨਾਂ ਦੀ ਦਵਾਈਆਂ ਦੀ ਸ਼ਾਰਟੇਜ ਹੈ ਜਾਂ ਦਵਾਈਆਂ ਬਹੁਤ ਮਹਿੰਗੀਆਂ ਨੇ, ਸਾਡੇ ਪ੍ਰਧਾਨ ਮੰਤਰੀ ਦਾ ਵਿਜ਼ਨ ਹੈ ਵੀ ਕੋਈ ਵੀ ਇਨਸਾਨ ਸਵਸਥ ਨਾ ਐਸਾ ਹੋਵੇ ਕਿ ਉਹਨੂੰ ਅਸਵਸਥ ਰਹਿ ਕੇ ਉਹਦੀ ਸਵਸਥ ਆਪਾਂ ਨਾ ਕਰ ਸਕੀਏ। ਇਸ ਕਰਕੇ ਮੇਰੀ ਬੇਨਤੀ ਹੈ ਵੱਧ ਤੋਂ ਵੱਧ ਲੋਕਾਂ ਨੂੰ ਵੀ ਜਿੰਨੇ ਵੀ ਲੋਕ ਨੇ ਮਦਦ ਕਰਨ ਲਈ ਅੱਗੇ ਆ ਸਕਣ, ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ। ਇਹਨਾਂ ਲੋਕਾਂ ਦੇ ਨਾਲ ਹੀ ਸਾਡਾ ਸਵਸਥ ਭਾਰਤ ਅੱਗੇ ਵੱਧ ਸਕਦਾ।
ਤੁਸੀਂ ਆਪਣੇ ਹਲਕੇ ਦੇ ਵਿੱਚ ਅੱਜ ਇਹ ਕੈਂਪ ਲਗਾਇਆ ਤਾਂ ਕਿੰਨੇ ਕੁ ਲੋਕ ਇੱਥੇ ਪਹੁੰਚੇ ਨੇ ਜੀ?
ਸਾਡੀਆਂ ਲਾਗੇ ਲਾਗੇ ਦੀਆਂ 4-5 ਪੰਚਾਇਤਾਂ ਨੇ, ਸਾਰੇ ਦੇ ਸਾਰੇ ਲੋਕ ਇੱਥੇ ਵਾਰੀ-ਵਾਰੀ ਸਿਰ ਆ ਰਹੇ ਨੇ। ਜੋ ਵੀ ਕੈਂਪ ਦੀਆਂ ਸਹੂਲਤਾਂ ਨੇ, ਉਹ ਸਾਰੇ ਲੋਕ ਉਹ ਸਹੂਲਤਾਂ ਦਾ ਮਤਲਬ ਲੈ ਰਹੇ ਨੇ। ਉਹਨਾਂ ਲੋਕਾਂ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ ਹੈਲਥ ਨੂੰ ਲੈ ਕੇ, ਉਹ ਇੱਥੇ ਡਾਕਟਰ, ਸਾਡੇ ਮਾਹਰ ਡਾਕਟਰ ਬੈਠੇ ਨੇ, ਉਹਨਾਂ ਡਾਕਟਰਾਂ ਦੇ ਰਾਹੀਂ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ। ਜੇ ਕਿਸੇ ਦੀ ਕੋਈ ਵੱਡੀ ਸਮੱਸਿਆ ਹੈ, ਉਹਦੀ ਨੋਟ ਡਾਊਨ ਕੀਤਾ ਜਾ ਰਿਹਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹਸਪਤਾਲ ਦੇ ਵਿੱਚ ਅੱਗੇ ਜਾ ਕੇ ਉਹਨਾਂ ਦਾ ਇਲਾਜ ਕਰਾਇਆ ਜਾਏਗਾ।
ਤੇ ਜੇਕਰ ਅਸੀਂ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਇੱਥੇ ਮਹਿਲਾਵਾਂ ਦਿਖਾਈ ਦੇ ਰਹੀਆਂ ਨੇ, ਤੁਹਾਡੇ ਨਾਲ ਕੀ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ?
ਇੱਥੇ ਮਹਿਲਾਵਾਂ ਦੀ ਬੇਸਿਕਲੀ ਆਪਾਂ ਜਦੋਂ ਵੀ ਗਰਾਊਂਡ ਤੇ ਜਾਂਦੇ ਹਾਂ, ਮਹਿਲਾਵਾਂ ਦੀਆਂ ਸਮੱਸਿਆਵਾਂ ਜ਼ਿਆਦੀਆਂ ਨੇ। ਪਰਿਵਾਰ ਦੇ ਵਿੱਚ ਕੀ ਹੈ, ਉਹਨਾਂ ਨੂੰ ਬਿਮਾਰ ਵੀ ਨੇ, ਟਮਾਰ ਵੀ ਨੇ, ਤਾਂ ਵੀ ਘਰ ਦਾ ਕੰਮ ਵੀ ਕਰਦੀਆਂ ਨੇ, ਰੋਟੀ ਪਾਣੀ ਵੀ ਬਣਾਉਂਦੀਆਂ ਨੇ, ਸਭ ਕੁਝ ਕਰਦੀਆਂ, ਉਹਨਾਂ ਦੀ ਸਿਹਤ ਵੱਲ ਧਿਆਨ ਘੱਟ ਦਿੱਤਾ ਜਾਂਦਾ। ਸਾਡੇ ਵੱਲੋਂ ਕੱਲ੍ਹ ਤੇ ਪਰਸੋਂ ਵੀ ਇਹੀ ਹੋਕਾ ਦਿੱਤਾ ਗਿਆ ਸੀਗਾ ਵੀ ਵੱਧ ਤੋਂ ਵੱਧ ਮਹਿਲਾਵਾਂ ਇੱਥੇ ਆਉਣ, ਆਪਣਾ ਚੈੱਕਅਪ ਕਰਾਉਣ, ਇਲਾਜ ਕਰਾਉਣ। ਜਿਸ ਦੀ ਵੀ ਕੋਈ ਬਿਮਾਰੀ ਹੈ, ਕੋਈ ਵੀ ਐਸੀ ਬਿਮਾਰੀ ਹੈ ਜਿਹਨੂੰ ਆਪਾਂ ਲਗਾਤਾਰ ਠੀਕ ਵੀ ਕਰ ਸਕੀਏ। ਸਾਡੇ ਨਾਲ ਹਸਪੀਟਲ ਦੇ ਸਾਡੇ ਇਹਨਾਂ ਦੇ ਹਸਪੀਟਲ ਹੈ, ਮੈਨੇਜਮੈਂਟ ਦੇ ਸਾਥੀ ਵੀ ਸਾਰੇ ਇੱਥੇ ਮੌਜੂਦ ਨੇ। ਇਹਨਾਂ ਦੇ ਨਾਲ ਹੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜੇ ਕਿਸੇ ਦੀ ਵੱਡੀ ਕੋਈ ਡਾਇਲਿਸਿਸ ਦੀ ਪ੍ਰੋਬਲਮ ਹੈ, ਜਾਂ ਕਿਸੇ ਦੀ ਹਾਰਟ ਦੀ ਪ੍ਰੋਬਲਮ ਹੈ, ਕਿਸੇ ਤਰੀਕੇ ਦੀ ਵੀ ਕੋਈ ਸਮੱਸਿਆ ਹੈ, ਉਹ ਸਮੱਸਿਆ ਨੂੰ ਵੱਧ ਤੋਂ ਵੱਧ ਹਸਪੀਟਲ ਦੇ ਵਿੱਚ ਘੱਟ ਤੋਂ ਘੱਟ ਖਰਚੇ ਦੇ ਉੱਤੇ ਹੱਲ ਕਰਾਇਆ ਜਾਵੇ।
ਤੇ ਕਿਹੜੇ ਹਸਪੀਟਲ ਦੀ ਟੀਮ ਅੱਜ ਇੱਥੇ ਪਹੁੰਚੀ ਹੈ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਿਹੜਾ ਕੈਂਪ ਇਹ ਚੱਲੇਗਾ?
ਅੱਜ ਸਾਡਾ SRK Medicity ਬਹੁਤ ਵੱਡਾ ਹਸਪੀਟਲ ਹੈ ਸਾਡੇ ਇੱਥੇ ਅੰਮ੍ਰਿਤਸਰ ਨਾਰਥ ਕਨਸਟੀਚੁਐਂਸੀ ਦੇ ਵਿੱਚ, ਤੇ ਸਾਨੂੰ ਇਹਨਾਂ ਦਾ ਸਹਿਯੋਗ ਹੈ। ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਸ ਤਰੀਕੇ ਦਾ ਇੱਥੇ ਵਿਵਸਥਾ ਕੀਤੀ ਜਾ ਰਹੀ ਹੈ, ਇਹਨਾਂ ਵੱਲੋਂ ਬਿਲਕੁਲ ਹੀ ਫ੍ਰੀ ਦਵਾਈਆਂ, ਫ੍ਰੀ ਡਾਕਟਰਾਂ ਦੀ ਟੀਮ, ਫ੍ਰੀ ਸਾਡੇ ਸਟਾਫ ਦੀ ਟੀਮ, ਸਾਰਾ ਕੁਝ ਆਮ ਲੋਕਾਂ ਦੇ ਲਈ ਅੱਜ ਇੱਥੇ ਮੁਹੱਈਆ ਕਰਾਇਆ ਗਿਆ।
ਹਾਂਜੀ ਸਰ, ਅਸੀਂ ਹੈਗੇ ਹਾਂ ਰਾਧਾ ਕ੍ਰਿਸ਼ਨਾ ਮੈਡੀਸਿਟੀ ਹਸਪੀਟਲ ਬਟਾਲਾ ਰੋਡ ਤੋਂ ਤੇ ਅਸੀਂ ਮੈਨੇਜਮੈਂਟ ਦੇਖਦੇ ਹਾਂ ਔਰ ਬਟਾਲਾ ਰੋਡ ਤੇ ਇੰਨੇ ਹਸਪੀਟਲ ਹੈ ਔਰ ਸਭ ਤੋਂ ਸਸਤਾ ਹਸਪੀਟਲ ਸਾਡਾ ਹੈਗਾ।
ਉਹਦੇ ਵਿੱਚ ਗਰੀਬ ਤਬਕੇ ਦੇ ਲੋਕ ਵੀ ਆਉਂਦੇ ਆ, ਇੰਸ਼ੋਰੈਂਸ ਵਾਲੇ ਵੀ ਆਉਂਦੇ ਆ, ਸਾਰੇ ਆਉਂਦੇ ਆ ਔਰ ਸਾਡੀ 100% ਐਫਰਟ ਹੁੰਦੀ ਆ ਕਿ ਬੰਦਾ ਜੋ ਆਇਆ ਵਾ ਰਾਜੀ ਹੋ ਕੇ ਜਾਵੇ ਔਰ ਇਸ ਤਰ੍ਹਾਂ ਹਸਪੀਟਲ ਦੀ ਡਿਵੈਲਪਮੈਂਟ ਹੁੰਦੀ ਹੈ। ਲੋਕਾਂ ਨੂੰ ਜ਼ਿਆਦਾਤਰ ਮੁਸ਼ਕਲ ਜਿਵੇਂ ਵੈਦਰ ਚੇਂਜ ਹੁੰਦਾ ਪਿਆ ਉਹਦੀ ਆ ਰਹੀ ਆ, ਕਈਆਂ ਨੂੰ ਪੁਰਾਣੀ ਡਿਸੀਜ਼ ਹੈਗੀ ਆ, ਉਹ ਵੀ ਦਵਾਈ ਦੇ ਰਹੇ ਆ, ਪਲੱਸ ਕਈਆਂ ਨੂੰ ਆਪਣੇ ਰੋਗ ਦਾ ਪਤਾ ਨਹੀਂ ਆ, ਉਹ ਵੀ ਉਹਨਾਂ ਨੂੰ ਡਾਇਗਨੋਸ ਕੀਤਾ ਜਾ ਰਿਹਾ।
ਬਹੁਤ ਦੁਨੀਆ ਵਾ ਜਿਹੜੀ ਬਹੁਤ ਪਰੇਸ਼ਾਨ ਸੀ ਤੇ ਅੱਜ ਉਹਨਾਂ ਨੂੰ ਖੁਸ਼ੀ ਮਿਲਦੀ ਪਈ ਹੈ ਕਿ ਸਾਡੀ ਇਲਾਕੇ ਵਿੱਚ ਅਕਸ਼ੇ ਸਰ ਨੇ ਇਹ ਕੈਂਪ ਲਗਵਾਇਆ ਵਾ।